ਦੀ ਰਿਜ਼ਵਾਨ ਇਤਰ ਅਤੇ ਪਰਫਿਊਮ ਵੱਲੋਂ ਦੁਸਹਿਰੇ ਤੋਂ ਲੈ ਕੇ ਦੀਵਾਲੀ ਤੀਕਰ ਚਲਾਈ ਗਈ ਵਿਸ਼ੇਸ਼ ਆਫਰ, ਲੱਖਾਂ ਰੁਪਏ ਦੇ ਕੱਢੇ ਜਾ ਰਹੇ ਨੇ ਇਨਾਮ। ਜੈਤੋ ਦੇ ਕੋਟਕਪੂਰਾ ਰੋਡ ਸਥਿਤ ਦਾ ਰਿਜ਼ਵਾਨ ਅਤਰ ਐਂਡ ਪਰਫਿਊਮ ਵੱਲੋਂ ਦੁਸਹਿਰੇ ਤੋਂ ਲੈ ਕੇ ਦੀਵਾਲੀ ਤੀਕਰ ਵਿਸ਼ੇਸ਼ ਆਫਰਾਂ ਚਲਾਈਆਂ ਗਈਆਂ ਹਨ ਅਤੇ ਵੱਡੇ ਵੱਡੇ ਇਨਾਮ ਵੀ ਕੱਢੇ ਜਾ ਰਹੇ ਹਨ, ਜਿਸ ਦੇ ਚੱਲਦਿਆਂ ਅੱਜ ਹਲਕਾ ਵਿਧਾਇਕ ਮੋਲਕ ਸਿੰਘ ਪਹੁੰਚੇ। ਆਓ ਸੁਣਦੇ ਕੀ ਕਹਿਣਾ ਹੈ ਇਹਨਾਂ ਦਾ।
ਵਾਲੀ ਗੱਲ ਆ। ਤੇ ਇਸ ਅੱਜ ਦੇ ਦਿਹਾੜੇ ਤੇ ਅਸੀਂ ਇੱਕ ਪਰਫਿਊਮ ਲਾਂਚ ਕਰਨ ਜਾ ਰਹੇ ਹਾਂ, ਜਿਹਦਾ ਨਾਮ ਹੈਗਾ ਪੰਜਾਬੀ ਸੀਰੀਜ਼, ਕਿਉਂਕਿ ਪੰਜਾਬ ਤਾਂ ਜੀ ਬਹੁਤ ਮਸ਼ਹੂਰ ਹੈ। ਪੰਜਾਬ ਗਾਣਿਆਂ 'ਚ ਵੀ ਮਸ਼ਹੂਰ ਹੈ, ਪੰਜਾਬ ਫਿਲਮਾਂ 'ਚ ਵੀ ਮਸ਼ਹੂਰ ਹੈ, ਕੈਨੇਡਾ ਅਮਰੀਕਾ ਵੀ ਮਸ਼ਹੂਰ ਹੈ। ਇਹ ਜਿਹੜੀ ਪਰਫਿਊਮ ਦੀ ਇੰਡਸਟਰੀ ਹੈ, ਇੱਕ ਸਾਰਿਆਂ ਨਾਲੋਂ ਵੱਡੀ ਇੰਡਸਟਰੀ ਹੈ ਜੀ। ਇੰਡੀਆ ਲੈਵਲ ਤੇ ਬਹੁਤ ਪਰਫਿਊਮ ਚੱਲਦੇ ਆ ਤੇ ਮੇਰੇ ਦਿਮਾਗ 'ਚ ਪਾਪਾ ਨਾਲ ਗੱਲ ਕਰਕੇ ਤਾਂ ਅਸੀਂ ਸੋਚਿਆ ਕਿ ਪਰਫਿਊਮ ਦੀ ਇੰਡਸਟਰੀ 'ਚ ਪੰਜਾਬ ਅੱਗੇ ਹੋਣਾ ਚਾਹੀਦਾ। ਸੋ ਅਸੀਂ ਲਾਂਚ ਕੀਤੇ ਆ ਊੜਾ ਆੜਾ ਈੜੀ, ਇਹ ਪਰਫਿਊਮ ਅਸੀਂ ਲਾਂਚ ਕੀਤੇ ਆ ਜੀ।
Very good.
ਜੀ, ਪੰਜਾਬ ਦਾ ਨਕਸ਼ਾ ਵਿੱਚ।
ਐੜਾ, ਈੜੀ।
ਹਾਂਜੀ।
ਉਹਦੇ ਚੱਕ ਲਓ ਇੱਕ।
Very nice.
ਜੀ, ਇਹ ਸਾਰੇ ਜਿਵੇਂ ਓਰੀਜਨਲ ਜਿਹੜੇ ਹੁੰਦੇ ਆ, ਉਹਨਾਂ ਦੇ ਕਲੋਨ ਬਣਾਏ ਹੋਏ ਨੇ ਮੇਰੇ।
Okay, good.
ਜਿਵੇਂ ਊੜਾ ਹੈ ਜੀ, ਇਹ ਬਲੈਕ ਓਪੀਅਮ YSL ਦਾ।
ਠੀਕ ਹੈ।
ਜਿਹੜਾ ਆੜਾ ਹੈ ਜੀ, ਇਹ ਅਵੈਂਟਸ ਕਰੀਡ ਆਉਂਦਾ ਜੀ, ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਆਹ ਵਾਲਾ ਆ ਗਿਆ ਯੂਨੀਸੈਕਸ, ਇਹ ਹੈਗਾ ਜੀ ਇੰਸਪਾਇਰਡ ਬਾਈ ਇਨਵਿਕਟਸ 1 ਮਿਲੀਅਨ ਵਾਲਾ ਦਾ। ਤੇ ਵੀ ਮੇਰੀ ਸੋਚ ਇਹ ਸੀ ਕਿ ਪੰਜਾਬ ਨੂੰ ਆਪਾਂ ਇਸ ਇੰਡਸਟਰੀ 'ਚ ਵੀ ਅੱਗੇ ਲੈ ਕੇ ਜਾਣਾ ਚਾਹੀਦਾ। ਬਾਕੀ ਤੁਸੀਂ ਚਾਰ ਲੈਣਾ।
ਬਹੁਤ ਸੋਹਣਾ, ਬਹੁਤ ਮੁਬਾਰਕਾਂ।
ਜੀ।
ਪਹਿਲੀ ਗੱਲ ਤਾਂ ਜੇ ਕੋਈ ਨੌਜਵਾਨ ਮੁੰਡਾ ਕੋਈ ਵੀ ਕੰਮ ਕਰਦਾ, ਕੋਈ ਵੀ ਕਿਸੇ ਵੀ ਖੇਤਰ 'ਚ, ਤਾਂ ਬਹੁਤ ਹੀ ਖੁਸ਼ੀ ਵਾਲੀ ਗੱਲ ਹੁੰਦੀ ਹੈ। ਅਕਸਰ ਅਸੀਂ ਦੇਖਦੇ ਹਾਂ ਵੀ ਮੁੰਡੇ ਨੌਜਵਾਨਾਂ ਨੂੰ ਆਏਂ ਹੁੰਦਾ ਬਾਹਰ ਜਾ ਵੜੀਏ, ਬਾਹਰ ਜਾ ਕੇ ਕੰਮ ਕਰ ਲਈਏ। ਸੋ ਇੱਥੋਂ ਸੇਧ ਵੀ ਬਹੁਤ ਮਿਲਦੀ ਹੈ ਵੀ ਜੇ ਕਿਸੇ ਨੇ ਕੰਮ ਕਰਨਾ, ਜੇ ਕਿਸੇ ਨੇ ਪੈਸੇ ਬਣਾਉਣੇ ਆ, ਆਪਦੇ ਘਰ-ਬਾਰ ਨੂੰ ਦੇਖਣਾ, ਤਾਂ ਉਹ ਇੱਥੇ ਰਹਿ ਕੇ ਵੀ ਕੰਮ ਕਰ ਸਕਦਾ। ਸਭ ਤੋਂ ਪਹਿਲਾਂ ਤਾਂ ਮੈਂ ਭਰਾ ਨੂੰ ਵਧਾਈ ਦਿੰਦਾ, ਉਹਨੇ ਇੱਥੇ ਆਪਦਾ ਕੰਮ ਚਲਾਇਆ।
ਜੀ, ਜੀ, thank you.
ਸੋ ਦੂਜੀ ਗੱਲ, ਜਿਹੜਾ ਇਹ ਉੱਦਮ ਕਰਦੇ ਪਏ ਆ ਊੜਾ ਐੜਾ ਈੜੀ, ਬਹੁਤ ਸੋਹਣਾ ਹੈ। ਵੇਖੋ, ਪਹਿਲੀ ਗੱਲ ਤਾਂ ਪੰਜਾਬੀ ਮਾਂ ਬੋਲੀ ਵਾਸਤੇ ਆਪਾਂ ਆਪਦੇ ਖੇਤਰ ਦੇ ਵਿੱਚ ਕੀ ਕੁ ਕਰ ਸਕਦੇ ਹਾਂ, ਜਿੰਨਾ ਕੁ ਯੋਗਦਾਨ ਅਸੀਂ ਪਾ ਸਕਦੇ ਹਾਂ, ਓਨਾ ਕੁ ਮੈਨੂੰ ਲੱਗਦਾ ਪਾਉਣਾ ਚਾਹੀਦਾ, ਜਿੰਨਾ ਕੁ ਵੀਰ ਨੇ ਪਾਇਆ ਆਪਦੀ ਸੋਚ ਦੇ ਮੁਤਾਬਕ। ਸੋ ਸਾਰਿਆਂ ਨੂੰ ਆਪਾਂ ਨੂੰ ਐਂ ਸੋਚਣਾ ਚਾਹੀਦਾ। ਸੋ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਬਹੁਤ ਖੁਸ਼ੀ ਹੋਈ।
Thank you, ਬਹੁਤ ਬਹੁਤ thank you. ਹਾਂਜੀ।
ਧੰਨਵਾਦ।
ਧੰਨਵਾਦ।